ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਲਈ ਹੈ। ਮੌਸਮ ਦੇ ਨਾਲ ਭਾਵੇਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ, ਲੇਕਿਨ ਕਿਸਾਨਾਂ ਨੇ ਜਿਨ੍ਹਾਂ ਨੇ ਮੱਕੀ ਦੀ ਫਸਲ ਦੀ ਬਿਜਾਈ ਕੀਤੀ ਸੀ, ਤੁਸੀਂ ਦੇਖ ਰਹੇ ਹੋ ਸਮਾਣਾ ਕੀ ਦਾਣਾ ਮੰਡੀ 'ਚ ਕਿਸਾਨ ਮੱਕੀ ਲੈ ਕੇ ਆ ਰਹੇ ਹੈ ਭਾਰੀ ਗਿਣਤੀ ਦੇ ਵਿੱਚ, ਲੇਕਿਨ ਬਰਸਾਤ ਕਰਕੇ ਕਿਸਾਨ ਮਾਯੂਸ ਹੋ ਗਏ ਹੈ, ਕਿਉਂਕਿ ਮੰਡੀ ਦੇ ਵਿੱਚ ਜਿਹੜਾ ਬਰਸਾਤ ਹੈ ਉਹਦੇ ਕਰਕੇ ਹੀ ਪਰੇਸ਼ਾਨੀ ਹੈ। ਦੂਜੇ ਪਾਸੇ ਰੇਟ ਘੱਟ ਮਿਲ ਰਿਹਾ ਕਿਉਂਕਿ ਪ੍ਰਾਈਵੇਟ ਵਪਾਰੀ ਖਰੀਦ ਰਹੇ ਹੈ। MSP 2400 ਰੁਪਏ ਹੈ, ਲੇਕਿਨ MSP ਪੇ ਕੌਣ ਖਰੀਦਦਾ ਹੈ, ਇਹ ਕਿਸਾਨਾਂ ਦਾ ਕਹਿਣਾ ਹੈ। ਕਿਸੇ ਨੂੰ 1100, ਕਿਸੇ ਨੂੰ 1200, ਕਿਸੇ ਨੂੰ 1800 ਰੁਪਏ, ਇਸ ਤਰ੍ਹਾਂ ਦਾ ਭਾਅ ਮਿਲ ਰਿਹਾ ਹੈ। ਜੇ ਲਗਾਤਾਰ ਬਰਸਾਤ ਦੱਸਿਆ ਮੌਸਮ ਵਿਭਾਗ ਵੱਲੋਂ ਵੀ 4-5 ਦਿਨ ਜਾਰੀ ਰਹਿਣੀ ਹੈ, ਇਹਦੇ ਨਾਲ ਕਿਸਾਨਾਂ ਨੂੰ ਨੁਕਸਾਨ ਪਹੁੰਚੇਗਾ। ਹੁਣ ਇੱਕ ਹੋਰ ਸਮੱਸਿਆ ਖੜੀ ਹੋ ਰਹੀ ਹੈ ਵੀ ਇੱਥੇ ਅਨਾਜ ਮੰਡੀ ਦੇ ਵਿੱਚ ਜਿਹੜੇ ਸ਼ੈੱਡ ਬਣੇ ਹੈ, ਉੱਥੇ ਕਿਸਾਨਾਂ ਨੇ ਆਪਣੀ ਬਰਸਾਤ ਤੋਂ ਬਚਾਉਣ ਕਰਕੇ ਮੱਕੀ ਗੇਰੀ ਹੋਈ ਤੁਹਾਨੂੰ ਦੇਖ ਰਹੇ ਹੋ। ਇਹ ਇਸ ਪਾਸੇ ਤੁਸੀਂ ਦੇਖੋ ਵੀ ਸ਼ੈੱਡ ਕੇ ਹੇਠਾਂ ਮੱਕੀ ਗੇਰੀ ਹੋਈ ਹੈ ਕਿਸਾਨਾਂ ਨੇ, ਲੇਕਿਨ ਇੱਥੇ ਕੋਈ ਇਸੀ ਧਰਮ ਵੱਲੋਂ ਇੱਕ ਸਮਾਗਮ ਕਰਾਇਆ ਜਾ ਰਿਹਾ ਕੱਲ ਨੂੰ ਜਾਂ ਪਰਸੋਂ, ਪਤਾ ਤਾਂ ਲੱਗਿਆ, ਤਾਂ ਮਾਰਕੀਟ ਕਮੇਟੀ ਕਹਿ ਰਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ। ਹੁਣ ਕਿਸਾਨ ਦੱਸੋ ਕਿੱਥੇ ਜਾਵੇਗਾ ਔਰ ਵਪਾਰੀ ਨੂੰ ਵੀ ਕਿੰਨੀ ਮੁਸ਼ਕਿਲ ਆਵੇਗੀ। ਜੇ ਸ਼ੈੱਡ ਬਣਾਏ ਹੈ ਤਾਂ ਕਿਸਾਨਾਂ ਦੇ ਲਈ ਬਣੇ ਹੈ, ਆੜ੍ਹਤੀਆਂ ਲਈ ਬਣੇ ਹੈ, ਮੰਡੀਆਂ ਦੇ ਵਿੱਚ ਇਹ ਸਮਾਗਮਾਂ ਦੇ ਲਈ ਨਹੀਂ ਬਣੇ। ਇਸ ਨੂੰ ਲੈ ਕੇ ਕੋਈ ਹੋਰ ਪ੍ਰਬੰਧ ਹੋਣੇ ਚਾਹੀਦੇ ਹੈ, ਲੇਕਿਨ ਇਹ ਨਹੀਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾਵੇ। ਕਿਸਾਨ ਤੋਂ ਪਹਿਲਾਂ ਹੀ ਬਰਸਾਤ ਹੋਣ ਨਾਲ ਮੱਕੀ ਜਿਹੜੀ ਫਸਲ ਲੈ ਕੇ ਆਏ ਉਹ ਪ੍ਰਭਾਵਿਤ ਹੋ ਰਿਹਾ ਕਿਸਾਨ। ਵੀ ਕਿੰਨਾ ਹੈ ਇਹਦਾ?
ਇਹ ਕੋਈ MSP ਨਹੀਂ ਹੈ, ਡਰਾਮੇ ਨੇ ਜੀ। MSP ਤਾਂ ਉਹ ਚੀਜ਼ ਤਾਂ ਜਿਹੜੀ ਚੱਕੀ ਜਾਵੇ, ਕੋਈ ਗਰੰਟੀ ਤਾਂ ਹੈ ਨਹੀਂ। MSP ਜਿੰਨਾ ਮਰਜ਼ੀ ਦੇਈ ਜਾਓ ਜੀ। ਹੁਣ MSP 2400 ਰੁਪਏ ਦੱਸਦੇ ਆ ਵੀ MSP 2400 ਰੁਪਏ ਹੈ, ਮੱਕੀ ਵਿਕ ਰਹੀ 1800-1900 ਰੁਪਏ ਜੀ ਸੁੱਕੀ, ਗਿੱਲੀ ਵਿਕ ਰਹੀ 1100-1200 ਰੁਪਏ ਜੀ।
ਮੀਂਹ ਦਾ ਅਸਰ ਜ਼ਿਆਦਾ।
ਬਸ ਹੁਣ ਲੁੱਟਣਾ ਲੁੱਟ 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 ਲਟਾਈ ਹੈ ਜੀ, ਹੋਰ ਕੁਝ ਨਹੀਂ ਹੈਗਾ ਜੀ।
ਕਿਸਾਨ ਦੇ।
ਨਾਮ ਛੱਜੂ ਸਿੰਘ।
ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਸੇਖੂਪੁਰ।
ਸੇਖ ਫਲ ਤੇ।
ਮੈਂ ਫਸਲ ਤੇ ਤਾਂ ਬਹੁਤ ਅਸਰ ਆ। ਉਹ ਬਾਹਰ ਰਹੀਆਂ ਨੇ ਮੰਡੀ 'ਚ ਮੀਂਹ ਕਰਕੇ। ਜੇ ਨਾ ਮੀਂਹ ਹੁੰਦਾ ਤਾਂ ਸਾਡੀ ਜਿਹੜੀ ਮੱਕੀ 1500 ਰੁਪਏ ਹੋਣ ਲੱਗ ਜਾਂਦੀ। ਹੁਣ ਕੋਈ 1100 ਕਹਿੰਦਾ, ਕੋਈ 1150 ਕਹਿੰਦਾ।
ਰੇਟ ਘੱਟ ਮਿਲ
ਰੇਟ ਲਾ ਹੀ ਰਹੇ। ਉਹ ਮੀਂਹ ਕਰਕੇ ਵੀ ਉਹ ਵੀ ਡਰਦੇ ਨੇ ਵੀ ਕਿਤੇ ਨਾ ਸੁੱਕੀ ਫੇਰ ਕੀ ਬਣੂ ਮੱਕੀ ਦਾ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਇਹਦੇ ਨਾਲ ਫਸਲ ਦਾ ਬਹੁਤ ਨੁਕਸਾਨ ਹੋ ਰਿਹਾ ਜੀ। ਜਿਹੜੀ ਮੱਕੀ ਦਾ ਮਤਲਬ 1500 ਰੁਪਏ ਰੇਟ ਲੱਗਦਾ ਸੀ, ਹੁਣ ਮੰਡੀ 'ਚ ਉਹ 1000-900 ਰੁਪਏ ਨੂੰ ਵਪਾਰੀ ਮੰਗ ਰਹੇ ਨੇ। ਚਲੋ ਵਪਾਰੀ ਵੀ ਕੀ ਕਰੂਗਾ ਜਦੋਂ ਬਰਸਾਤ ਹੋ ਰਹੀ ਹੈ, ਘਾਟਾ ਸਾਰੇ ਪਾਸੇ ਹੀ ਹੈ ਜੀ। ਹੁਣ ਇਹਦੇ ਨਾਲ ਮਤਲਬ ਨੁਕਸਾਨ ਹੈ। ਮੱਕੀ ਦਾ ਇੱਕ ਖਰਚਾ ਬਹੁਤ ਹੁੰਦਾ ਜੀ। ਆਪਣੇ 2.5 ਕਿੱਲੇ ਨੇ ਜੀ। ਹਾਂ ਜੀ, ਆਹ 1.5 ਕਿੱਲਾ ਅਸੀਂ ਕੱਲ੍ਹ ਕੱਢ ਲਿਆ ਤੀ ਜੀ, ਛੱਲੀਆਂ ਤੋੜ ਕੇ ਕੱਢੀਆਂ ਤੇ ਉਹ, ਤੇ 1 ਕਿੱਲਾ ਹਲੇ ਮਤਲਬ ਛੱਲੀਆਂ ਉਹਦੇ ਵਿੱਚ ਪਈਆਂ ਨੇ ਵਾਹਣ ਦੇ, ਉਹ ਵੀ ਘਰੀਂ ਪਈ ਹੈ ਮੱਕੀ, ਹਲੇ ਟਰਾਲੀਆਂ 'ਚ ਪਈ ਹੈ, ਉਹ ਖਰਾਬ ਹੋ ਰਹੀ ਹੈ ਹੁਣ। ਹਾਂ ਜੀ, ਬਹੁਤ ਜ਼ਿਆਦਾ ਨੁਕਸਾਨ ਆ ਜੀ, ਅੱਧਾ ਨੁਕਸਾਨ ਹੋ ਜੀ। ਜਿਹੜਾ ਮਤਲਬ ਆਪਣਾ 40,000 ਦਾ, 50,000 ਦਾ ਕਿਲੋ 25,000 ਦਾ ਰਹਿ ਜੂਗਾ ਜੀ।
ਇਹ ਆਪਣੇ ਕ੍ਰਿਸਚਨ ਭਾਈਚਾਰੇ ਵੱਲੋਂ ਲਗਭਗ ਇੱਕ ਹਫ਼ਤਾ ਹੋ ਗਿਆ, ਇਹ ਉਹ ਆਪਣਾ ਫੰਕਸ਼ਨ ਅਰੇਂਜ ਕਰ ਰਹੇ ਸੀ। ਉਦੋਂ ਮੌਸਮ ਖੁੱਲ੍ਹਾ ਸੀਗਾ, ਕਾਫੀ ਗਰਮੀ ਪੈ ਰਹੀ ਸੀਗੀ ਤੇ ਉਹਨਾਂ ਨੂੰ ਸ਼ੈੱਡ ਦੀ ਜ਼ਰੂਰਤ ਸੀਗੀ ਤੇ ਅਸੀਂ ਉਹਨਾਂ ਨੂੰ ਮਨਜ਼ੂਰੀ ਦੇਤੀ ਸੀਗੀ। ਜਿਹੜੀ ਬਣਦੀ ਮਾਰਕੀਟ ਦੇ ਫੰਡਸ ਨੇ 10,000 ਹੁੰਦਾ ਇਹਦਾ ਸ਼ੈੱਡ ਵਰਤਣ ਦਾ, ਤੇ ਉਹ ਭਾਈਚਾਰੇ ਦੀ ਮੰਗ ਨੂੰ ਦੇਖ ਕੇ ਦੇਖੋ, ਜਿਹੜਾ ਧਾਰਮਿਕ ਸਮਾਗਮਾਂ ਨੂੰ ਅਸੀਂ ਰੋਕਦੇ ਨਹੀਂ ਹੈਗੇ। ਉਹਦੀ ਮਨਜ਼ੂਰੀ ਸਬ ਡਿਵੀਜ਼ਨਲ ਮੈਜਿਸਟ੍ਰੇਟ ਤੇ ਆਪਣੇ ਡੀਐਸਪੀ ਸਾਹਿਬ ਵੱਲੋਂ ਵੀ ਹੋ ਕੇ ਆ ਗਈ ਸੀਗੀ, ਪਰੰਤੂ ਜਦੋਂ ਇਹ ਬਰਸਾਤ ਦਾ ਮੌਸਮ ਆ ਗਿਆ, ਕਿਸਾਨਾਂ ਵੱਲੋਂ ਜਿਹੜੀ ਮੰਡੀ ਦੇ ਵਿੱਚ ਫਸਲ ਆਈ ਹੋਈ ਸੀ ਉਹ ਚੱਕ ਕੇ ਸ਼ੈੱਡ ਦੇ ਥੱਲੇ ਕਰ ਲਈ।
ਇਸ ਟਾਈਮ ਕਿਹੜੀ ਫਸਲ ਆਈ ਹੈ ਸਰ? ਮੱਕੀ ਹੈ ਨਾ?
ਮੱਕੀ ਦੀ ਫਸਲ ਆਈ ਆ ਜੀ, ਤੇ ਉਹ ਜਿਹੜੀ ਫਸਲ ਆਪਣੇ ਉਹਦੇ ਵਿੱਚ ਸੀਗੀ, ਮੰਡੀ ਦੇ ਵਿੱਚ ਆਈ ਸੀ, ਉਹ ਕਿਸਾਨਾਂ ਵੱਲੋਂ ਸ਼ੈੱਡ ਥੱਲੇ ਕਰ ਲਈ। ਤੇ ਜਿਹੜਾ ਬੇਸਿਕਲੀ ਇਹ ਸ਼ੈੱਡ ਆ ਜੀ, ਉਹ ਕਿਸਾਨਾਂ ਵਾਸਤੇ ਹੀ ਮੰਡੀ ਬੋਰਡ ਨੇ ਇਹ ਬਣਾਏ ਹੋਏ ਨੇਗੇ। ਇਸ ਲਈ ਇਹ ਜਿਹੜੀ ਉਹਨਾਂ ਨੂੰ ਦਿੱਤੀ ਗਈ ਮਨਜ਼ੂਰੀ ਸੀ ਉਹ ਸਾਡੇ ਵੱਲੋਂ ਰੱਦ ਕਰ ਦਿੱਤੀ ਗਈ ਆ, ਤੇ ਜਿਹੜੀਆਂ ਸਾਡੇ ਉੱਚ ਅਧਿਕਾਰੀ ਆ ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਸੂਚਿਤ ਵੀ ਕਰ ਦਿੱਤਾ ਜੀ।
ਠੀਕ, thank. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.